ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਪਿਛਲੇ 2 ਦਿਨ ਆਪ ਜੀ ਦੀ ਹਾਜ਼ਰੀ ਨਹੀਂ ਭਰ ਸਕਿਆ, ਉਸ ਵਾਸਤੇ ਖਿਮਾ ਦਾ ਜਾਚਕ ਹਾਂ। ਪਿਛਲੇ ਕੁਝ ਦਿਨਾਂ ਤੋਂ ਸਿਹਤ ਠੀਕ ਨਹੀਂ ਹੈ, ਬਾਕੀ ਕੁਝ ਇੰਪਰੂਵਮੈਂਟ ਹੈ, ਪਰ ਬੋਲਣ ਦੇ ਵਿੱਚ ਅਜੇ ਵੀ ਕੋਈ ਤਕਲੀਫ ਹੈ। ਪਰ ਮਨ ਦੀ ਇੱਛਾ ਹੈ ਕਿ ਸਤਿਗੁਰੂ ਨੇ ਜਿੰਨੇ ਕੁ ਸਵਾਸ ਬਖਸ਼ੇ ਨੇ, ਆਪ ਜੀ ਦੇ ਚਰਨਾਂ ਦੀ ਧੂੜ ਪ੍ਰਾਪਤ ਹੁੰਦੀ ਰਹੇ। ਇਸ ਵਾਸਤੇ ਯਤਨ ਕਰ ਰਿਹਾ ਥੋੜ੍ਹਾ ਬੋਲ ਕੇ ਸਾਂਝ ਪਾ ਲਵਾਂ। 2 ਦਿਨ ਪਹਿਲੇ ਆਪਣਾ ਗ੍ਰਹਿ ਲਗਨ ਸ਼ਗਨ ਅਪਸ਼ਗਨ ਦਾ ਵਿਸ਼ਾ ਪੂਰਨ ਹੋ ਗਿਆ ਸੀ। ਅੱਜ ਵਰਣ ਵੰਡ ਦੇ ਨਵੇਂ ਵਿਸ਼ੇ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਆਪ ਜੀ ਕਹੋਗੇ ਕਿ ਮੈਂ ਕਿਹਾ ਸੀ ਕਰਮ ਕਾਂਡਾਂ ਦੀ ਲੜੀ ਸ਼ੁਰੂ ਕਰ ਰਹੇ ਹਾਂ ਤੇ ਵਰਣ ਵੰਡ ਉਹਦੇ ਵਿੱਚ ਕਿੱਥੋਂ ਆ ਗਈ? ਅਸਲ ਦੇ ਵਿੱਚ ਮੂਲ ਜਿਹੜੀ ਗੱਲ ਸਮਝਣ ਵਾਲੀ ਹੈ, ਇਹ ਜਿੰਨੇ ਕਰਮ ਕਾਂਡ ਬਣੇ ਨੇ ਇਹਨਾਂ ਨੂੰ ਇੱਕ ਮਕਸਦ ਲਈ ਬਣਾਇਆ ਗਿਆ, ਜਿਨ੍ਹਾਂ ਵਿੱਚ ਗ੍ਰਹਿ ਲਗਨ ਸ਼ਗਨ ਅਪਸ਼ਗਨ ਜਿਹੜਾ ਹੈ ਇਹ ਆਧਾਰ ਹੈ, ਔਰ ਵਰਣ ਵੰਡ ਇੱਕ ਬੜਾ ਵੱਡਾ ਕਾਰਨ ਹੈ ਇਹਨਾਂ ਕਰਮ ਕਾਂਡਾਂ ਨੂੰ ਬਣਾਉਣ ਦਾ। ਅਸਲ ਦੇ ਵਿੱਚ ਮੈਂ ਜੋ ਤੁਹਾਡੇ ਸਾਹਮਣੇ ਲਿਖਿਆ ਆ ਰਿਹਾ ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾਵਾਂਗਾ ਕਿ ਭਾਰਤ ਦੀ ਧਰਤੀ ਦੇ ਉੱਤੇ ਇੱਥੇ ਦੇ ਮੂਲ ਨਿਵਾਸੀ ਜਿਹੜੇ ਨੇ ਇਹਨਾਂ ਨੂੰ ਦਰਵੇਡੀਅਨ ਕਲਚਰ ਕਿਹਾ ਜਾਂਦਾ ਸੀ, ਦਰਵੇਡੀਅਨ ਸਮਾਜ ਸੀ। ਆਰੀਅਨ ਲੋਕ ਬਾਹਰੋਂ ਹਮਲਾਵਰ ਹੋ ਕੇ ਆਏ। ਉਸ ਤੋਂ ਪਹਿਲਾਂ ਵੀ ਇੱਥੇ ਬੜੇ ਹਮਲਾਵਰ ਹੋ ਕੇ ਆਏ ਸਨ। ਜਿਹੜੇ ਪਹਿਲਾਂ ਹਮਲਾਵਰ ਹੋ ਕੇ ਆਏ ਉਹ ਲੁੱਟਮਾਰ ਕਰਕੇ ਵਾਪਸ ਚਲੇ ਗਏ, ਕੁਝ ਇੱਥੇ ਰਹਿ ਗਏ। ਲੇਕਿਨ ਜਿਹੜੇ ਐਰੀਅਨ ਲੋਕ ਨੇ ਇਹਨਾਂ ਨੇ ਜਿਸ ਵੇਲੇ ਦਰਵੇਡੀਅਨਸ ਨੂੰ ਜਿੱਤ ਲਿਆ ਤੇ ਇਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਹੁਣ ਅਸੀਂ ਇੱਥੇ ਹੀ ਸੈਟਲ ਹੋਣਾ ਇੰਡੀਆ ਦੇ ਵਿੱਚ, ਇਸ ਭਾਰਤ ਦੇ ਵਿੱਚ ਹੀ। ਉਹਦੇ ਵਿੱਚ ਇਹਨਾਂ ਨੂੰ ਇੱਕ ਮਨ ਦਾ ਖਤਰਾ ਸੀ ਕਿ ਜਦੋਂ ਇਹਨਾਂ ਲੋਕਾਂ 'ਚ ਕੋਈ ਤਾਕਤ ਆਏਗੀ, ਦਰਵੇਡੀਅਨ ਲੋਕਾਂ ਦੇ ਵਿੱਚ ਕੋਈ ਜੁਰਤ ਪੈਦਾ ਹੋਏਗੀ, ਇਹ ਸਾਨੂੰ ਕਹਿਣਗੇ ਵੀ ਤੁਸੀਂ ਵਿਦੇਸ਼ੀ ਹੋ, ਤੁਸੀਂ ਇੱਥੋਂ ਜਾਓ। ਜਿਵੇਂ ਆਹ ਹੁਣ ਅਸੀਂ ਵੇਖਿਆ ਅੰਗਰੇਜ਼ 200 ਸਾਲ ਭਾਰਤ 'ਤੇ ਰਾਜ ਕਰ ਗਏ, ਪਰ ਅਖੀਰ ਇਹ ਹੋਇਆ ਕਿ ਤੁਸੀਂ ਵਿਦੇਸ਼ੀ ਹੋ, ਜਾਓ, ਅਤੇ ਉਹਨਾਂ ਨੂੰ ਜਾਣਾ ਪਿਆ, ਹਾਲਾਤ ਬਣੇ। ਇਸ ਤਰ੍ਹਾਂ ਇਹਨਾਂ ਲੋਕਾਂ ਨੂੰ ਵੀ ਮਨ ਦੇ ਵਿੱਚ ਇੱਕ ਖਦਸ਼ਾ ਸੀ।
ਇਹਨਾਂ ਨੇ ਧਰਮ ਦੇ ਨਾਂ ਉੱਤੇ ਇੱਕ ਉਸ ਵੇਲੇ ਬੜਾ ਵੱਡਾ ਸ਼ੜਯੰਤਰ ਬਣਾਇਆ, ਰਚਿਆ ਵਰਣ ਵੰਡ ਦਾ, ਜਿਹਦੇ ਵਿੱਚ ਇਹਨਾਂ ਨੇ ਭਾਰਤੀ ਸਮਾਜ ਨੂੰ ਚਾਰ ਹਿੱਸਿਆਂ ਵਿੱਚ ਵੰਡ ਦਿੱਤਾ। ਜਿਹੜੇ ਆਰੀਅਨ ਲੋਕ ਸਨ, ਉਹਨਾਂ ਆਪਣੇ ਆਪ ਨੂੰ ਬ੍ਰਾਹਮਣ ਕਿਹਾ ਔਰ ਕਿਹਾ ਕਿ ਅਸੀਂ ਦੇਵਤੇ ਹਾਂ, ਪੂਜਣਯੋਗ ਹਾਂ, ਅਸੀਂ ਧਰਮ ਦੇ ਆਗੂ ਹਾਂ, ਧਰਮ ਸਾਰਾ ਸਾਡੇ ਤੋਂ ਚੱਲਣਾ ਹੈ। ਔਰ ਆਪਣੇ ਆਪ 'ਚ ਇੱਕ ਫੈਸਲਾ ਕਰਤਾ ਕਿ ਆਹ ਸਾਡੀਆਂ ਧਰਮ ਪੁਸਤਕਾਂ ਨੇ ਤੇ ਧਰਮ ਦਾ ਗਿਆਨ ਪ੍ਰਾਪਤ ਕਰਨ ਦਾ ਹੱਕ ਜਿਹੜਾ ਸਾਰਾ ਸਾਨੂੰ ਹੈ। ਉਹਦੇ ਬਾਅਦ ਜਿਹੜੇ ਕੁਝ ਹੋਰ ਹਮਲਾਵਰ ਹੋ ਕੇ ਆਏ ਸਨ ਤੇ ਇਹਨਾਂ ਨੂੰ ਇਹ ਸੀ ਕਿ ਸਾਡੇ ਵਾਂਗੂ ਤਾਕਤਵਰ ਨੇ, ਕੱਲ੍ਹ ਨੂੰ ਇਹ ਤਾਕਤ ਫੜ ਜਾਣਗੇ ਤੇ ਸਾਨੂੰ ਚੁਣੌਤੀ ਦੇ ਸਕਦੇ ਨੇ। ਉਹਨਾਂ ਨੂੰ ਇਹਨਾਂ ਨੇ ਦੂਜੇ ਨੰਬਰ ਤੇ ਰੱਖਿਆ ਕਿ ਤੁਸੀਂ ਕਸ਼ੱਤਰੀ ਹੋ, ਖੱਤਰੀ ਜਿਹਨੂੰ ਅੱਜ ਅਸੀਂ ਕਹਿ ਦਿੰਦੇ ਹਾਂ। ਤੁਹਾਡਾ ਕੰਮ ਹੈ ਰਾਜ ਕਰਨਾ ਅਤੇ ਰਾਜ ਦੀ ਰੱਖਿਆ ਕਰਨੀ। ਰਾਜ ਤਾਂ ਹੀ ਕਰ ਸਕੋਗੇ ਜੇ ਉਹਦੀ ਰੱਖਿਆ ਕਰੋਗੇ। ਤੇ ਬੜੀ ਹੈਰਾਨਗੀ ਹੋਵੇਗੀ ਵੀ ਰਾਜ ਤਾਂ ਦੂਜਿਆਂ ਨੂੰ ਸੌਂਪ ਦਿੱਤਾ। ਨਹੀਂ, ਰਾਜ ਉਹਨਾਂ ਨੂੰ ਨਹੀਂ ਸੌਂਪ ਦਿੱਤਾ। ਉਹਨਾਂ ਦਾ ਧਰਮ ਗੁਰੂ ਬ੍ਰਾਹਮਣ ਹੈ। ਉਹਨਾਂ ਜੋ ਕੁਝ ਕਰਨਾ ਹੈ ਬ੍ਰਾਹਮਣ ਕੋਲੋਂ ਸਿੱਖਿਆ ਲੈ ਕੇ, ਬ੍ਰਾਹਮਣ ਦੇ ਉਪਦੇਸ਼ ਮੁਤਾਬਕ ਜਾਂ ਇੰਝ ਕਹਿ ਲਓ ਬ੍ਰਾਹਮਣ ਦੇ ਹੁਕਮ ਮੁਤਾਬਕ ਕਰਨਾ, ਬ੍ਰਾਹਮਣ ਨੂੰ ਪੂਜਣਾ। ਐਸੀ ਵਿਵਸਥਾ ਜਿਹਦੇ ਵਿੱਚ ਉਹ ਸਭ ਤੋਂ ਉੱਚੇ ਹੋ ਕੇ ਵੀ ਬ੍ਰਾਹਮਣ ਤੋਂ ਨੀਵੇਂ ਨੇ। ਰਾਜ ਸੱਤਾ ਹੋਣ ਦੇ ਬਾਵਜੂਦ ਵੀ ਮਾਨਸਿਕ ਤੌਰ ਤੇ ਬ੍ਰਾਹਮਣ ਦੇ ਗੁਲਾਮ ਨੇ। ਬਾਕੀ ਜਿਹੜੇ ਭਾਰਤ ਦੇ ਮੂਲ ਨਿਵਾਸੀ ਸਨ, ਦਰਵੇੜੀਅਨ ਲੋਕ, ਉਹਨਾਂ ਨੂੰ ਇਹਨਾਂ ਨੇ ਦੋ ਹਿੱਸਿਆਂ 'ਚ ਵੰਡ ਦਿੱਤਾ। ਉਹਨਾਂ ਵਿੱਚੋਂ ਜਿਹੜੇ ਕੁਝ ਪੜ੍ਹੇ ਲਿਖੇ ਸਨ, ਸਮਰੱਥ ਸਨ ਮਾਇਕ ਤੌਰ ਤੇ, ਉਹਨਾਂ ਨੂੰ ਕਿਹਾ ਤੁਸੀਂ ਵੈਸ਼ ਹੋ, ਤੁਹਾਡਾ ਕੰਮ ਵਪਾਰ ਕਰਨਾ। ਉਹਦਾ ਮੂਲ ਕਾਰਨ ਇਹ ਸੀ ਕਿ ਇਹ ਜਾਣਦੇ ਸਨ ਕਿ ਮਾਨਸਿਕ ਤੌਰ ਤੇ ਆਪਣੇ ਲੋਕਾਂ ਦੀ ਅਗਵਾਈ ਉਹੀ ਕਰ ਸਕਦੇ ਨੇ ਜਿਹੜੇ ਕੁਝ ਪੜ੍ਹੇ ਲਿਖੇ ਨੇ ਤੇ ਸਮਰੱਥ ਨੇ।
ਉਹਨਾਂ ਨੂੰ ਵਪਾਰ ਦੇ ਧੰਦੇ 'ਚ ਪਾ ਦਿਓ ਔਰ ਜਿਹੜਾ ਮਾਇਆ ਦੇ ਧੰਦੇ 'ਚ ਪੈ ਗਿਆ, ਫਿਰ ਹੋਰ ਕਿਸੇ ਕੰਮ ਦਾ ਰਹਿੰਦਾ ਨਹੀਂ। ਇਹਨਾਂ ਨੇ ਖੱਤਰੀ ਨੂੰ ਗਿਆਨ ਲੈਣ ਦਾ ਅਧਿਕਾਰ ਓਨਾ ਸੀਮਤ ਕਰ ਦਿੱਤਾ ਜਿੰਨਾ ਉਹਨੂੰ ਰਾਜ ਸੱਤਾ ਚਲਾਉਣ ਲਈ ਤੇ ਰਾਜ ਦੀ ਰੱਖਿਆ ਕਰਨ ਲਈ ਚਾਹੀਦਾ। ਸਮੂਹਿਕ ਗਿਆਨ ਉਹ ਵੀ ਨਹੀਂ ਲੈ ਸਕਦਾ। ਵੈਸ਼ ਨੂੰ ਇੱਥੇ ਤੱਕ ਸੀਮਤ ਕਰ ਦਿੱਤਾ ਕਿ ਤੂੰ ਵਪਾਰ ਕਰਨ ਲਈ ਜਿਹੜਾ ਗਿਆਨ ਚਾਹੀਦਾ ਉਹ ਬ੍ਰਾਹਮਣ ਕੋਲੋਂ ਲੈ ਸਕਦਾ। ਗਿਆਨ ਲੈਣਾ ਬ੍ਰਾਹਮਣ ਕੋਲੋਂ ਹੀ ਹੈ ਸਾਰਾ, ਇਸ ਵਿਵਸਥਾ ਮੁਤਾਬਕ। ਤੇ ਉਹਦੇ ਬਾਅਦ ਜਿਹੜੇ ਬਾਕੀ ਬਚੇ ਹੋਏ ਸਨ ਔਰ ਜਿਹੜੇ ਸਾਰੇ ਮਿਹਨਤਕਸ਼ ਲੋਕ ਸਨ, ਵਧੀਆ ਕਾਰੀਗਰ ਸਨ, ਅਲੱਗ-ਅਲੱਗ ਧੰਦਿਆਂ ਦੇ ਮਾਹਰ ਸਨ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਸ਼ੂਦਰ ਗਰਦਾਨ ਦਿੱਤਾ। ਔਰ ਸ਼ੂਦਰ ਦੇ ਵਾਸਤੇ ਸਭ ਤੋਂ ਪਹਿਲੀ ਗੱਲ ਤੇ ਇਹ ਬਣਾਈ ਕਿ ਉਹਨੂੰ ਗਿਆਨ ਲੈਣ ਦਾ ਕੋਈ ਅਧਿਕਾਰ ਨਹੀਂ। ਜਿਸ ਨੂੰ ਸਦਾ ਪਛੜਿਆ ਰੱਖਣਾ ਹੋਵੇ, ਅੰਧ ਵਿਸ਼ਵਾਸੀ ਬਣਾਉਣਾ ਹੋਵੇ, ਸਭ ਤੋਂ ਪਹਿਲੀ ਗੱਲ ਹੈ ਉਸ ਕੋਲੋਂ ਗਿਆਨ ਖੋਹ ਲਓ, ਉਹ ਆਪੇ ਹੀ ਸਮੇਂ ਨਾਲ ਅੰਧ ਵਿਸ਼ਵਾਸੀ ਬਣ ਜਾਏਗਾ। ਔਰ ਕਿਹਾ ਕਿ ਇਹ ਸ਼ੂਦਰ ਜਿਹੜੇ ਨੇ ਅਨਟੱਚੇਬਲ ਨੇ, ਉੱਚੀ ਜ਼ਾਤ ਵਾਲਾ ਇਹਨਾਂ ਦਾ ਪਰਛਾਵਾਂ ਪੈਣ ਨਾਲ ਵੀ ਪਿੱਟ ਜਾਂਦਾ, ਖਾਸ ਤੌਰ ਤੇ ਬ੍ਰਾਹਮਣ ਦੇ ਉੱਤੇ ਤਾਂ ਸ਼ੂਦਰ ਦਾ ਪਰਛਾਵਾਂ ਪੈ ਜਾਏ ਉਹ ਵੀ ਪਿੱਟ ਜਾਂਦਾ ਹੈ। ਉਹਦੇ ਵਾਸਤੇ ਅਲੱਗ-ਅਲੱਗ ਸਜ਼ਾਵਾਂ ਨਿਯਤ ਕੀਤੀਆਂ ਗਈਆਂ ਕਿ ਜੇ ਕੋਈ ਸ਼ੂਦਰ ਗਿਆਨ ਲੈਣ ਦੀ ਕੋਸ਼ਿਸ਼ ਕਰੇ ਤੇ ਉਹਨੂੰ ਇਹ ਸਜ਼ਾ ਮਿਲਣੀ ਚਾਹੀਦੀ ਹੈ। ਉਹ ਗਿਆਨ ਦੀ ਗੱਲ ਸੁਣਦਾ, ਉਹਦੇ ਕੰਨ 'ਚ ਸਿੱਕਾ ਘੋਲ ਕੇ ਪਾ ਦਿਓ। ਉਹ ਗਿਆਨ ਦੀ ਗੱਲ ਬੋਲਦਾ, ਉਹਦੀ ਜ਼ਬਾਨ ਕੱਟ ਦਿਓ। ਉਹਨੂੰ ਇੱਥੇ ਤੱਕ ਲਤਾੜਿਆ ਗਿਆ, ਇੱਥੇ ਤੱਕ ਨੀਵਾਂ ਕਿਹਾ ਗਿਆ ਕਿ ਜੇ ਕੋਈ ਬ੍ਰਾਹਮਣ ਨਦੀ ਦੇ ਵਿੱਚ ਇਸ਼ਨਾਨ ਕਰ ਰਿਹਾ ਤੇ ਜਿੱਧਰੋਂ ਪਾਣੀ ਆ ਰਿਹਾ ਉਸ ਪਾਸੇ ਕੋਈ ਸ਼ੂਦਰ ਹੱਥ ਲਾ ਦੇਵੇ ਪਾਣੀ ਨੂੰ, ਹੱਥ ਧੋ ਲਵੇ ਜਾਂ ਪੀਣ ਲਈ ਪਾਣੀ ਦੇ ਬੁੱਕ ਭਰ ਲਵੇ, ਤੇ ਸ਼ੂਦਰ ਨੂੰ ਮਾਰਿਆ ਕੁੱਟਿਆ ਜਾਂਦਾ ਸੀ ਕਿ ਪਾਣੀ ਭਿੱਟ ਗਿਆ, ਅੱਗੇ ਬ੍ਰਾਹਮਣ ਨਹਾ ਰਿਹਾ, ਬ੍ਰਾਹਮਣ ਜਿਹੜਾ ਉਹ ਭਿੱਟ ਜਾਏਗਾ। ਇਤਨੀ ਹੀਨ ਭਾਵਨਾ ਉਹਨਾਂ 'ਚ ਭਰੀ ਗਈ ਹੈ। ਹਾਂ, ਹੁਣ ਇੱਥੇ ਅਸਲ ਗੱਲ ਆਈ, ਉਹਨਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾ ਕੇ ਰੱਖਣ ਲਈ, ਅੰਧ ਵਿਸ਼ਵਾਸੀ ਬਣਾ ਕੇ ਰੱਖਣ ਲਈ ਕਰਮ ਕਾਂਡ ਘੜੇ ਗਏ, ਜਿਨ੍ਹਾਂ ਨੂੰ ਧਰਮ ਦਾ ਨਾਂ ਦਿੱਤਾ ਗਿਆ। ਇਸ ਵਾਸਤੇ ਕਰਮ ਕਾਂਡਾਂ ਦੇ ਸਾਰੇ ਸਿਸਟਮ ਨੂੰ ਸਮਝਣ ਦੇ ਵਾਸਤੇ ਇਸ ਵਰਣ ਵੰਡ ਨੂੰ ਸਮਝਣਾ ਬੜਾ ਜ਼ਰੂਰੀ ਹੈ।
ਅਗਲੇ ਕੁਝ ਦਿਨ ਇਸ ਵਰਣ ਵੰਡ ਦੇ ਵਿਸ਼ੇ ਨੂੰ ਆਪਾਂ ਵਿਚਾਰਾਂਗੇ। ਅੱਜ ਜਿਹੜਾ ਇਹਦਾ ਆਧਾਰ ਹੈ, ਉਹਨੂੰ ਸਮਝਣਾ ਜ਼ਰੂਰੀ ਸੀ। ਸਤਿਗੁਰੂ ਨੇ ਜੇ ਸਮਰੱਥਾ ਬਖਸ਼ੀ, ਬੋਲਣ ਦੀ ਸਮਰੱਥਾ ਚੱਲਦੀ ਰਹੀ ਤੇ ਕੋਸ਼ਿਸ਼ ਕਰਾਂਗਾ ਲੜੀਵਾਰ ਚੱਲਦਾ ਰਹੇ। ਜੇ ਕੋਈ ਰੁਕਾਵਟ ਪੈ ਗਈ ਤਾਂ ਆਪ ਜੀ ਸਮਝ ਲੈਣਾ ਕੁਝ ਮੁਸ਼ਕਲ ਆ ਗਈ ਹੈ। ਬਾਕੀ ਇਲਾਜ ਚੱਲ ਰਿਹਾ, ਸਤਿਗੁਰੂ ਮਿਹਰ ਕਰੇਗਾ, ਉਹਦੇ ਓਟ ਆਸਰੇ ਨਾਲ ਹੀ ਸਾਰਾ ਚੱਲ ਰਿਹਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।